ਉੱਥੇ ਹੁਣ ਸਾਰੇ ਬੈਠੇ ਅਸੀਂ। ਕਹਿੰਦਾ ਹੋਰ ਕਿਵੇਂ ਆ ਬਾਈ? ਮੈਂ ਕਿਹਾ ਠੀਕ ਆ।
ਹਾਂ।
ਕਹਿੰਦਾ ਹੋਰ ਘਰ ਲੱਭ ਗਿਆ ਸੀ ਸੌਖਾ? ਬਾਈ ਹਾਰਨ ਸੁਣ ਗਿਆ ਸੀ ਮੈਂ ਗੱਡੀ ਦਾ।
ਹਾਂ।
ਦੂਜਾ ਕਹਿੰਦਾ ਗੱਡੀ ਦਾ ਹਾਰਨ? ਮੈਂ ਕਿਹਾ ਹਾਂ, ਦੂਜੀ ਗਲੀ 'ਚ ਸੁਣ ਗਿਆ। ਮੈਂ ਕਿਹਾ ਮੈਨੂੰ ਘਰ ਨਾਲ ਦੇ ਦਾ, ਕਹਿੰਦਾ ਉਹਨਾਂ ਦੇ ਘਰੇ ਹੀ ਵੱਜਦਾ।
ਹਾਂ।
ਕਹਿੰਦਾ ਆਏ ਹਾਰਨ ਕਿਵੇਂ, ਤਾਰਾਂ ਜੁੜ ਗਈਆਂ ਸੀ? ਮੈਂ ਕਿਹਾ ਜੁੜ ਗਈਆਂ ਹੋਣਗੀਆਂ, ਇਹਦਾ ਬਾਈ ਨੂੰ ਪਤਾ।
ਹਾਂ।
ਮੈਂ ਕਿਹਾ ਉਹ ਕਹਿੰਦਾ ਚਲੋ ਤੁਸੀਂ ਕੀ ਲੈਣਾ?
ਹਾਂ।
ਕਹਿੰਦਾ ਬਸ ਛੱਡੋ ਗੱਲ।
ਉਹ ਕਹਿੰਦਾ ਛੱਡੋ। ਹਾਂ।
ਉਹ ਕਹਿਣ ਦੱਸ, ਮੈਂ ਗਧਾ ਬੋਲ ਪਿਆ ਸੀ ਬਾਈ ਕਾ, ਮੈਨੂੰ ਪਤਾ ਲੱਗ ਗਿਆ।
ਹਾਂ।
ਮੈਂ ਕਿਹਾ ਵੀ ਘਰ ਆ ਹੈ।
ਹਾਂ।
ਕਹਿੰਦਾ ਲੈ ਗਧਾ ਰੱਖਿਆ ਇਹਨਾਂ ਨੇ?
ਹਾਂ। ਹਾਂ।
ਹਾਂ। ਮੈਂ ਕਿਹਾ ਦੀਵੇ ਬਣਾਉਂਦੇ ਆ, ਮਟਕੇ ਮੁਟਕੇ ਵੀ ਬਣਾਉਂਦੇ ਆ।
ਹਾਂ। ਹਾਂ।
ਮੈਂ ਕਿਹਾ ਮੰਮੀ ਕਹਿੰਦੀ ਸੀ ਵਿਚਾਰੀ, ਮੈਂ ਕਿਹਾ ਉਹ ਕਹਿੰਦੀ ਵੀ ਉਹਨੂੰ ਕਹਿ ਵੀ ਇੱਥੇ ਆ ਕੇ ਸੀਜ਼ਨ ਲਾ ਲਾ, ਇੱਥੇ ਕੀ ਕਰਦਾ।
ਹਾਂ। ਹਾਂ।
ਮੈਂ ਉੱਥੇ ਸੀਜ਼ਨ ਲਾ। ਮੈਂ ਕਿਹਾ ਵੀਰੇ ਦੀਵੇ ਉੱਥੇ ਦਸਾਂ ਦੇ ਦਸ ਦਿੰਦੇ ਆ।
ਹਾਂ।
ਮੈਂ ਕਿਹਾ ਤੇ ਬਣਾਈ ਜਾਂਦਾ ਇਹਦਾ ਬਾਪੂ, ਮੈਂ ਕਿਹਾ ਜਾ ਕੇ ਵੇਚ ਲਵੇ।
ਹੂੰ।
ਤੇ ਹੌਲੀ ਹੌਲੀ ਉਹ ਕਹਿੰਦੇ ਕਾਰ ਇਹਦੀ, ਮੈਂ ਕਾਰ ਕੂਰ ਤਾਂ ਨਹੀਂ ਸੀ, ਰੇੜਾ ਜ਼ਰੂਰ ਖੜਾ ਇੱਕ ਬਾਹਰ। ਕਮਲਜੀਤ ਪਾਸੇ ਮੈਨੂੰ ਲੱਗਾ ਕਿਉਂ? ਕਹਿੰਦਾ ਮਾਰਦਾ,
ਚੁੱਪ ਕਰ ਜਾ ਕਹਿੰਦਾ।
ਕਹਿੰਦਾ ਬਾਈ ਵੜ ਕੇ ਆਏ ਨਾ ਕਰ।
ਹਾਂ। ਹਾਂ।
ਮੈਂ ਕਿਹਾ ਚੱਲ ਹੁਣ ਤੇਰੀ ਇੱਜ਼ਤ ਬਣਾ ਦਿੰਦੇ ਆ, ਮੈਨੂੰ ਪਤਾ ਲੱਗ ਗਿਆ।
ਹਾਂ।
ਉਹ ਇਹਨੂੰ ਟੱਚਣਾ ਕਰਨ ਆਏ ਆ ਜਾਉ। ਮੈਂ ਕਿਹਾ ਨਹੀਂ, ਉਹ ਤਾਂ ਮੈਂ ਇੱਧਰਲੇ ਘਰੇ ਗਿਆ ਸੀ ਬੇਬੇ ਬਾਪੂ ਵਾਲੇ।
ਹਾਂ।
ਮੈਂ ਕਿਹਾ ਇਹਦਾ ਘਰ ਤਾਂ ਨਾਲ ਆ।
ਹਾਂ।
ਉਹਨੇ ਕਿਹਾ ਬਚਾ ਲਏ।
ਹਾਂ।
ਕਹਿੰਦੇ ਕਿਉਂ ਉਧਰ ਕਾਰ ਸੀਗੀ?
ਹਾਂ।
ਹਾਂ, ਮੈਂ ਮੈਂ ਕਾਰ ਆ ਉੱਥੇ।
ਹਾਂ।
ਕਹਿੰਦਾ ਲੈ, ਮੈਂ ਕਿਹਾ ਦੋ ਖੜੀਆਂ ਕਾਰਾਂ।
ਹਾਂ।
ਉਹ ਕਹਿੰਦਾ ਬੱਸ।
ਹੁਣ ਤੂੰ ਜ਼ਿਆਦਾ ਲਾਉਣ ਲੱਗ ਗਿਆ।
ਉਹ ਆ ਬਾ ਉਹ ਤਾਂ ਛੱਡੋ ਯਾਰ, ਮੈਂ ਕਿਹੜਾ ਹਵਾ ਕਰਦੀ ਹੈ, ਕਹਿੰਦਾ ਕਾਰਾਂ ਦੀ ਬੱਸ।
ਹਾਂ।
ਨਹੀਂ ਨਹੀਂ ਆਪਾਂ ਮੈਂ ਕਿਹਾ ਦੱਸ ਦੇ ਬਾਈ, ਇੱਕ ਮਰਸਡੀ ਇਹਦੇ ਕੋਲ, ਇੱਕ ਲਿਮੋਜਨ ਖੜੀ ਘਰੇ।
ਹਾਂ।
ਉਹ ਫੇਰ ਹੱਸ ਪਏ, ਕਹਿੰਦੇ ਨਹੀਂ, ਕਹਿੰਦੇ ਗੱਪ ਹੈ।
ਗੱਪਾ। ਹਾਂ।
ਉਹ ਐਵੇਂ ਮਾਰਦਾ ਬਾਈ ਯਾਰ, ਗੱਡੀਆਂ ਤਾਂ ਛੋਟੀਆਂ ਹੀ ਹੈ, ਦੋ ਹੀ ਆ ਕਹਿੰਦਾ। ਹੌਲੀ ਹੌਲੀ ਮੈਂ ਕੱਟਦਾ। ਮੈਂ ਕਿਹਾ ਵੀ ਚਲੋ ਬਾਈ ਜੀ ਠੀਕ ਹੈ ਜੀ, ਦੋ ਗੱਡੀਆਂ ਬਾਈ ਕੋਲੇ।
ਹਾਂ।
ਉਹ ਬਾਈ ਬਾਹਰ ਉੱਠ ਗਿਆ, ਕਹਿੰਦੇ ਹੈਗੀਆਂ ਸੀ ਦੋ ਦੋ ਰੇੜੇ ਆ। ਮੈਂ ਕਿਹਾ ਇਹਨਾਂ ਦੇ।
ਹਾਂ।
ਮੈਂ ਕਿਹਾ ਫੇਰ ਦੱਸ ਤਾਂ ਫੇਰ ਮੁੜਿਆ ਆਇਆ, ਕਹਿੰਦਾ ਤੂੰ ਫੇਰ ਬੋਲੀ ਜਾਂਦਾ ਯਾਰ। ਉਹ ਮੈਂ ਕਿਹਾ ਕੋਈ ਤਾਂ ਘਰੇ ਜਾਊਗਾ ਹੀ, ਅੱਜ ਮੈਂ ਗਿਆ ਕੱਲ ਨੂੰ ਕੋਈ ਹੋਰ ਉੱਠ ਜੂ ਹਨਾ।
ਹਾਂ, ਸਹੀ ਗੱਲ ਆ। ਆ ਝੂਠ ਤੇ ਝੂਠ ਬੋਲੀ ਜਾਣਾ ਹੁਣ।
ਮੈਂ ਕਿਹਾ ਫੇਰ ਕੀ ਹੈ? ਮੈਂ ਕਿਹਾ ਕੰਮ ਨਹੀਂ, ਤੇਰਾ ਮਾਂ ਪਿਓ ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ ਉਹ?
ਹਾਂ। ਹਾਂ।
ਮੈਂ ਕਿਹਾ ਅਸੀਂ ਅਸੀਂ ਜੇ ਉੱਥੇ ਦਿਹਾੜੀ ਕਰਦੇ ਹਾਂ ਮਤਲਬ ਅਸੀਂ ਬੰਦੇ ਨਹੀਂ, ਅਸੀਂ ਭਾਂਡੇ ਧੋਨੇ, ਅਸੀਂ ਬੰਦੇ ਨਹੀਂ।
ਹਾਂ। ਸਹੀ ਗੱਲ। ਸਹੀ ਗੱਲ।
ਯਾਰ ਕੰਮ ਹੈ, ਕਰਮ ਹੈ ਆਪਦਾ। ਕੰਮ ਕਰਮ ਦੇ ਵਿੱਚ ਕੋਈ ਸੰਗ ਨਹੀਂ, ਕੁਛ ਨਹੀਂ।
ਹੂੰ।
ਕੰਮ ਕਰਿਆ ਕਰੋ, ਮਿਹਨਤ ਕਰਿਆ ਕਰੋ, ਜਿਹੋ ਜਿਹਾ ਵੀ ਕੰਮ ਹੈ ਯਾਰ, ਆਪਦਾ ਕੰਮ ਹੈ, ਠੀਕ ਹੈ ਨਾ।
ਹੂੰ। ਸਹੀ ਗੱਲ ਆ।
ਹੁਣ ਯਾਰ ਬਾਹਰ ਵੀ ਕੰਮ ਕਰਨਾ, ਇੱਥੇ ਵੀ ਕੰਮ ਕਰਨਾ, ਇੱਥੇ ਕਿਸੇ ਦੇ ਕੰਮ ਕਰਦਿਆਂ ਕਦਰ ਨਹੀਂ ਹੈ, ਮਿਹਨਤ ਦਾ ਪੈਸਾ ਨਹੀਂ ਹੈ। ਜੇ ਆਪਾਂ ਆਪਦਾ ਬਿਜ਼ਨਸ ਕਰਦੇ ਜਾਂ ਭਾਂਡੇ ਧੋ ਲਓ ਬਾਈ, ਛੋਟਾ ਕੰਮ ਕਰ ਲਓ ਬਾਈ।
ਹੂੰ।
ਲੋਕ ਰੇਹੜੀਆਂ ਲਾ ਕੇ ਟਾਈਮ ਪਾਸ ਕਰੀ ਜਾਂਦੇ ਆ ਬਾਈ, ਠੀਕ ਹੈ।
ਸਹੀ ਗੱਲ।
ਜਿਹੜੇ ਬਾਹਰੋਂ ਆ ਕੇ ਰੇਹੜੀਆਂ ਲਾ ਕੇ ਇੱਥੇ ਰੁਪਈਆ ਦਸ ਦਸ ਹਜ਼ਾਰ ਦਿਹਾੜੀ ਕਮਾਉਂਦੇ, ਸਾਨੂੰ ਕੀ ਹੋਇਆ?
ਹੂੰ।
ਅਸੀਂ ਕੀ ਸਬਜ਼ੀ ਨਹੀਂ ਵੇਚ ਸਕਦੇ? ਅਸੀਂ ਸਮੋਸੇ ਨਹੀਂ ਵੇਚ ਸਕਦੇ? ਅਸੀਂ ਪਰੌਂਠੇ ਨਹੀਂ ਵੇਚ ਸਕਦੇ?
ਹੂੰ।
ਸਾਨੂੰ ਕੀ ਨਹੀਂ ਆਉਂਦਾ? ਅਸੀਂ ਭਾਂਡੇ ਨਹੀਂ ਧੋ ਸਕਦੇ? ਅਸੀਂ ਸ਼ਰਮ ਦੇ ਮਾਰੇ ਵੇ ਹਾਂ ਵੀ ਸਾਨੂੰ ਫਲਾਨਾ ਕੀ ਕਹੂ।
ਸਹੀ ਗੱਲ।
ਢੱਠੇ ਖੂਹ 'ਚ ਜਾਏ ਫਲਾਨਾ, ਆਪਣਾ ਕੰਮ ਕਰੋ ਸਿੱਧੀ ਨੀਤ ਨਾਲ, ਕਿਸੇ ਦੀ ਪਰਵਾਹ ਨਾ ਕਰੋ।
ਉਹਨੂੰ ਕਹਾ ਭਾਈ ਜੀ ਆਇਆਂ ਨੂੰ, ਸੱਤ ਬਚਨ ਜੀ ਬੋਲ ਲਓ। ਜਿੰਨਾ ਤੁਹਾਡੀ ਲੋਕ ਨਿੰਦਿਆ ਕਰਨਗੇ, ਤੁਸੀਂ ਉੱਪਰ ਨੂੰ ਜਾਣਾ ਹੈ।
ਹੂੰ।
ਜਿੰਨੀ ਲੋਕ ਤੁਹਾਡੀ ਸਲਾਹਤਾ ਕਰਨਗੇ, ਤੁਸੀਂ ਥੱਲੇ ਨੂੰ ਆਉਣਾ ਹੈ।
ਸਹੀ ਗੱਲ ਆ।
ਪਾਪ ਕੱਟੇ ਜਾਂਦੇ ਆ ਜੇ ਕੋਈ ਤੁਹਾਡੀ ਨਿੰਦਿਆ ਕਰਦਾ ਹੈ।
ਸਹੀ ਗੱਲ ਆ।
ਨਿੰਦਿਆ ਕਰਾਓ, ਨਿੰਦਿਆ ਕਰਾਉਣੀ ਚੰਗੀ ਹੈ।
ਸਹੀ ਸਹੀ ਗੱਲ ਆ।
ਠੀਕ ਹੈ, ਬਾਹਲੇ ਵੱਡੇ ਬਣਨ ਦੀ ਲੋੜ ਨਹੀਂ, ਛੋਟੇ ਬਣ ਕੇ ਰਹੋ, ਪ੍ਰਮਾਤਮਾ ਦੇਖੋ ਰੰਗ ਰੰਗਾਉਂਦਾ ਤੁਹਾਡੇ ਤੇ।
ਸਹੀ ਗੱਲ ਹੈ।
ਠੀਕ ਹੈ ਜੀ, ਹੁਣ ਸਮਾਂ ਜ਼ਿਆਦਾ ਹੋ ਗਿਆ, ਸਮਾਂ ਇਜਾਜ਼ਤ ਨਹੀਂ ਦਿੰਦਾ। ਕੱਲ ਫੇਰ ਰੂਬਰੂ ਹੁੰਨੇ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।